ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਘੜਕੇ ਪਹੁੰਚੇ ਆ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਪ੍ਰਦੀਪ ਵੀਰ ਦੇ ਘਰ ਆਏ ਆ ਦੋਸਤੋ। ਇੱਕ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਆ, ਨੀਲੀ ਅੰਗ ਦੀ ਜਿਹੜੀ ਮੱਝ ਆ। ਨਿਸ਼ਾਨੀਆਂ, ਬਾਕੀ ਮਾਰਕਿੰਗ, ਕਰੈਕਟਰ, ਓਵਰਆਲ ਤੁਸੀਂ ਪੂਰੀ ਜਿਹੜੀ ਚੀਜ਼ ਚੈੱਕ ਕਰ ਸਕਦੇ ਜੇ ਇਸ ਮੱਝ ਦੇ ਵਿੱਚ। ਪ੍ਰਦੀਪ, ਕੀ ਹਾਲ ਆ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਪ੍ਰਦੀਪ, ਓਕੇ ਰਿਪੋਰਟਾਂ ਭਰਾ। ਇਹ ਪ੍ਰਦੀਪ, ਸੂਬਿਆਂ ਦੇ ਵਿੱਚ ਮੱਝ ਕਿਵੇਂ?
ਪਿਓਰ ਤੀਜਾ ਸੂਆ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਲੈ ਜੂਗਾ ਅੱਜ ਭਲਕ?
ਹਾਂ, ਤਿਆਰੀ ਤੇ ਹੀ ਆ ਸੰਧੂ ਸਾਹਿਬ।
ਬਾਕੀ ਹੋ ਸਕਦਾ ਵੀ ਕਿਸੇ ਭਰਾ ਨੇ ਕਾਲ ਕਰਤੀ ਵੀ ਲੱਦ ਕੇ ਪ੍ਰਦੀਪ ਸਿੰਘ ਲੈ ਤੇ ਜਾਂਦਿਆਂ ਸੂ ਵੀ ਸਕਦੀ ਆ।
ਆਹ ਸੂ ਵੀ ਸਕਦੀ ਸੰਧੂ ਸਾਹਿਬ। ਹਾਂਜੀ।
ਹਾਂ, ਕੋਈ ਦੋ ਰਹਿਣਗੀਆਂ, ਬਣੀ ਬੁਣੀ ਬਹੁਤ ਹੀ ਚੰਗੀ ਆ ਥੱਲਿਓ।
ਬਾਕੀ ਕੋਈ ਜੀਜੂ ਧਰਿਆ ਮੈਨੇ, ਹੁਣੇ ਆਈ ਤੁਹਾਡੇ ਗਾੜੀ ਗਾੜੀ, ਅਜੇ ਆਪਾਂ ਗੱਡੀ ਤੋਂ ਲਾਈ ਆ ਸੰਧੂ ਸਾਹਿਬ।
ਹਾਂ, ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਅੱਜ ਦੋਸਤੋ ਵਿਚਾਰ ਘੱਟ ਸੀ ਵੈਸੇ ਪ੍ਰਦੀਪ ਦੀ ਵੀ, ਬਾਕੀ ਸੋਚਿਆ ਵੀ ਨਾਲ ਦੀ ਨਾਲ ਦੀਵਾਲੀ ਦਾ ਤਿਉਹਾਰ ਏ ਤੇ ਨਾਲ ਦੀ ਨਾਲ ਇੱਕ ਤੁਹਾਨੂੰ ਤੋਹਫਾ ਦਿਖਾ ਦਿੰਨੇ ਆ। ਜਿਹੜੇ ਭਰਾ ਨੇ ਕੈਚ ਕਰਨਾ, ਜਿਹੜੇ ਭਰਾ ਨੇ ਬਿਲਕੁਲ ਹਿੱਸੇ ਆਉਣੀ ਆ ਸ਼ੈ, ਉਹ ਤੁਸੀਂ ਕਾਬੂ ਕਰ ਲਿਓ ਜੀ। ਅੱਜ ਬਿਲਕੁਲ ਵਰੋ ਵਰੇ ਦਾ ਦੇਣਾ, ਠੀਕ ਆ ਜੀ। ਸੋ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਲੇਵਾ ਕਰਮ ਵਾਲੀ ਤੋਂ ਵੇਖ ਸਕਦੇ ਤੁਸੀਂ, ਠੀਕ ਆ ਜੀ। ਸੰਭਾਲ ਸੰਭਾਲ ਤੁਰਦੀ ਆ, ਚੌਰਸ ਲੇਵਾ ਮੁੱਢੋਂ, ਓਨੀ ਗਾਂਹ ਤੇ ਓਨੀ ਪਿਛਾਂ, ਲੇਵੇ ਦੀ ਬਣਤਰ ਬਹੁਤ ਸੋਹਣੀ ਆ। ਸੋ ਤੀਜਾ ਸੂਆ ਜਿਹੜੀ ਇਸ ਮੱਝ ਨੇ ਸੂਣਾ, ਠੀਕ ਆ ਜੀ। ਅੱਖਾਂ ਬਿੱਲੀਆਂ, ਸਿੰਗ ਗੋਲ, ਬੱਗੀ ਮੋਸ਼ਨ ਆਸ ਤੇ ਮਾਰਕਿੰਗ ਚੌਂ ਪੈਰਾਂ ਦੇ ਉੱਤੇ ਆ, ਠੀਕ ਆ ਜੀ। ਅਗਲੇ ਪੈਰ ਵੀ ਤੁਸੀਂ ਵੇਖੋਗੇ ਧੁੱਪੇ ਆ ਤੇ ਮਗਰਲੀਆਂ ਲੱਤਾਂ ਵੀ ਧੁੱਪੀਆਂ ਨੇ। ਬਹੁਤ ਖੂਬਸੂਰਤ ਬਾਡੀ ਸਟਰਕਚਰ ਦੇ ਵਿੱਚ ਨੀਲੀ ਦੀ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ। ਸੋ ਤਿਆਰੀ ਆ ਅੱਜ ਭਲਕ ਦੇ ਵਿੱਚ ਸੂਣ ਦੀ, ਠੀਕ ਆ। ਆ ਲੈ ਵੀ ਇੱਕ ਵਾਰੀ ਪ੍ਰਦੀਪ ਹੋਰ ਮੋੜ ਕੇ ਦਿਖਾ ਦੇ। ਆਹ ਦੇਖੋ ਜੀ, ਵੇਖੋ ਵੀਰੋ, ਬਹੁਤ ਸੋਹਣਾ ਡਿਜ਼ਾਈਨ, ਠੀਕ ਆ ਜੀ। ਸੋ ਲੇਵਾ ਬਹੁਤ ਕਮਾਲ ਦਾ, ਜਿਵੇਂ ਐਚ ਐਫ ਵਹਿੜਾਂ ਦਾ ਆਪਾਂ ਲੇਵਾ ਵੇਖਦੇ ਹਾਂ, ਠੀਕ ਆ ਜੀ। ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ। ਤੇ ਮੁੱਲ ਵੀਰੇ ਪ੍ਰਦੀਪ ਦਸ ਭੈਣ ਭਰਾਵਾਂ ਨੂੰ ਦੇਣੀ ਕਿੰਨੇ ਦੀ ਆ?
ਮੁੱਲ ਸੰਧੂ ਸਾਹਿਬ ਇੱਕ ਪੰਦਰਾਂ ਕਰਕੇ ਦਸ ਦੀ ਕਹੀ, ਪਰ ਇੱਕ ਪੰਜ ਦੀ ਕਹੀ ਆ ਜੀ ਆਪਾਂ ਜੱਸ ਨੇ।
ਵੀ ਇੱਕ ਪੰਜ ਦੀ ਦੇਣੀ ਹੋ?
ਹਾਂ, ਪਹੁੰਚ ਹੀ ਕਰਨੀ ਉਹ ਚ।
ਠੀਕ ਹੈ ਭਰਾ। ਲਓ ਜੀ, ਪਹੁੰਚਾਂ ਹੀ ਆ ਸੌ ਕਿਲੋਮੀਟਰ ਤੱਕ, ਠੀਕ ਆ ਜੀ।